ਫਾਜ਼ਿਲਕਾ ਦੇ ਵਿਜ਼ਡਮ ਕਾਨਵੈਂਟ ਸਕੂਲ ਵਿੱਚ ਨੁਹਾਰ-ਏ-ਵਿਰਾਸਤ ਸੀਜ਼ਨ 2 ਦਾ ਆਗਾਜ਼ ਹੋਇਆ। ਫਾਜ਼ਿਲਕਾ ਦੇ ਵਿਜ਼ਡਮ ਕਾਨਵੈਂਟ ਸਕੂਲ ਵਿੱਚ ਨੁਹਾਰ-ਏ-ਵਿਰਾਸਤ ਸੀਜ਼ਨ 2 ਦਾ ਆਗਾਜ਼ ਹੋਇਆ।
ਸੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਇਸ ਵਿਹੜੇ ਦੇ ਵਿੱਚ ਜਿੰਨੇ ਵੀ ਮੁਅੱਜ਼ਜ਼ ਮਹਿਮਾਨ, ਮਹਾਨ ਸ਼ਖਸੀਅਤਾਂ ਤੁਸੀਂ ਸਾਰੇ ਪਹੁੰਚੇ ਹੋ, ਆਪਣੇ ਕੀਮਤੀ ਪਲਾਂ ਦੇ ਵਿੱਚੋਂ ਉਹ ਪਲ ਕੱਢ ਕੇ ਇਸ ਰੌਣਕ ਨੂੰ ਤੁਸੀਂ ਵਧਾਇਆ, ਜਿਹੜਾ ਸਾਡਾ ਹੱਕ ਬਣਦਾ ਸੀ, ਸਾਡਾ ਮੁੱਢਲਾ ਫਰਜ਼ ਸੀ। ਸਾਡੇ ਬਹੁਤ ਹੀ ਸਤਿਕਾਰਯੋਗ ਪਰਮਜੀਤ ਸਿੰਘ ਜੀ ਵੈੜੜ, ਉਹਨਾਂ ਨੇ ਇਹ ਉਪਰਾਲਾ ਕੀਤਾ ਸਾਰੇ ਸਟਾਫ ਨੇ ਮਿਲ ਕੇ। ਸੋ ਵਿਜ਼ਡਮ ਸਕੂਲ ਜਿੱਥੇ ਵਧਾਈ ਦਾ ਪਾਤਰ ਹੈ, ਇੱਥੋਂ ਦੇ ਪੇਰੈਂਟਸ ਔਰ ਆਸੇ-ਪਾਸੇ ਜਿੰਨੇ ਵੀ ਦੋਸਤ ਮਿੱਤਰ ਪਹੁੰਚੇ ਆ, ਜਿਨ੍ਹਾਂ ਨੇ ਪਰਫਾਰਮ ਕੀਤਾ, ਉਹ ਸਾਰੇ ਹੀ ਤੁਸੀਂ ਵਧਾਈ ਦੇ ਪਾਤਰ ਹੋ। ਇਸ ਮੇਲੇ ਦੀ ਤੁਸੀਂ ਰੌਣਕ ਨੂੰ ਵਧਾਇਆ, ਇਸ ਮੇਲੇ ਦੇ ਤੁਸੀਂ ਹਿੱਸੇਦਾਰ ਬਣੇ ਹੋ ਔਰ ਸਾਡਾ ਫਰਜ਼ ਬਣਦਾ ਕਿ ਇਸ ਵਿਰਸੇ ਨੂੰ, ਇਸ ਕਲਚਰ ਨੂੰ ਅਸੀਂ ਹਮੇਸ਼ਾ ਜਿੰਦਾ ਰੱਖੀਏ। ਸੋ ਆਓ, ਉਹਦੇ ਵਿੱਚੋਂ ਇੱਕ ਰੰਗ ਤੁਹਾਡੀ ਨਜ਼ਰ ਕਰਦਾ। ਸਤਿ ਸ਼੍ਰੀ ਅਕਾਲ ਸਰ। ਓ ਸੋਨੇ ਵਰਗੇ ਸਿਰ ਤੋਂ ਵਾਲ ਕਟਾਈ ਫਿਰਦੀ ਐ, ਆ ਤੁਰਨਾ ਵੀ ਨਹੀਂ ਆਉਂਦਾ ਤੇ ਜੀਨ ਫਸਾਈ ਫਿਰਦੀ ਐ। ਇੱਥੋਂ ਦੀਆਂ ਮੁਟਿਆਰਾਂ, ਸੋਹਣੀਆਂ ਸੋਹਣੀਆਂ ਬੱਚੀਆਂ, ਜਿਨ੍ਹਾਂ ਨੇ ਬੜਾ ਸੋਹਣਾ ਪਰਫਾਰਮ ਕੀਤਾ ਔਰ ਉਸ ਤੋਂ ਸੋਹਣੀਆਂ ਲੱਗ ਰਹੀਆਂ ਸੀ। ਵੇਖੋ ਕਿੱਡੇ ਸੋਹਣੇ ਟਿੱਕੇ ਲੱਗਦੇ ਆ। ਇਹ ਭਰਾਵਾ ਕਿਹੜਾ ਰੀਸ ਕਰ ਲੂ, ਜੀਨ ਟੌਪ ਕਰ ਸਕਦਾ ਇਹਦੀ ਰੀਸ? ਜ਼ੋਰਦਾਰ ਤਾੜੀਆਂ ਮਾਰੋ। ਹੋ ਸੋਨੇ ਵਰਗੇ ਸਿਰ ਤੋਂ ਵਾਲ ਕਟਾਈ ਫਿਰਦੀ ਐ, ਆ ਤੁਰਨਾ ਵੀ ਨਹੀਂ ਆਉਂਦਾ ਤੇ ਜੀਨ ਫਸਾਈ ਫਿਰਦੀ ਐ। ਓਏ ਵੱਡਿਆਂ ਦੀ ਸਰਦਾਰੀ ਮਿੱਟੀ ਰੁਲ ਗਈ ਓ ਲੋਕੋ, ਹਾਏ। ਕਿਉਂ ਪੰਜਾਬਣ ਵਿਰਸਾ ਆਪਣਾ ਭੁੱਲ ਗਈ ਓ ਲੋਕੋ, ਕਿਉਂ ਪੰਜਾਬਣ ਵਿਰਸਾ ਆਪਣਾ ਭੁੱਲ ਗਈ ਓ ਲੋਕੋ, ਕਿਉਂ ਪੰਜਾਬਣ ਵਿਰਸਾ ਆਪਣਾ ਭੁੱਲ ਗਈ ਓ ਲੋਕੋ।
ਇਹ ਕਿੱਥੋਂ ਮੋਲ ਬਣਾ ਦੂੰ, ਪੋਚਾ ਲਾਉਣਾ ਨਹੀਂ ਆਉਂਦਾ। ਇਹ ਭੁੱਲ ਗਈ ਚੁੱਲ੍ਹਾ ਚੌਂਕਾ ਓਏ, ਸਾਗ ਬਣਾਉਣਾ ਨਹੀਂ ਆਉਂਦਾ।
ਮੰਗ ਕੇ ਲੋਕਾਂ ਤੋਂ ਨਿੱਤ ਪਾਈਏ ਕੱਪੜੇ।
ਓ ਲੈ ਲਈਏ ਹਜ਼ਾਰ ਕਿੱਥੇ ਕੱਲਾ ਟੱਕਰੇ।
ਭੰਡਾ, ਆਪਾਂ ਭੰਡ ਹੁੰਦੇ ਆ, ਪੰਜਾਬ ਪੁਲਿਸ ਥੋੜ੍ਹੀ ਹੁੰਦੇ ਯਾਰ।
ਆਹੋ ਆਹੋ, ਦੇਖੀ ਜਾਂਦੇ ਲੱਗਦਾ।
ਤੁਰ ਫਿੱਟੇ ਮੂੰਹ ਭੰਡਾ, ਨਾ ਪੰਗੇ ਲਿਆ।
ਆਹੋ ਆਹੋ, ਓ ਭੰਡਾ, ਬੜਾ ਇਕੱਠ ਕੀਤਾ ਈ ਓਏ।
ਬੱਲਾ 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 ਭੰਡਾ, ਬੜਾ ਇਕੱਠ ਕੀਤਾ ਈ।
ਓ ਕੀ ਓਏ?
ਓ ਭੰਡਾ, ਮੈਨੂੰ ਲੱਗਦਾ ਤੇਰੀ ਬੀਬੀ ਭੱਜ ਗਈ।
ਓ
ਨਾ ਭੰਡਾ, ਮੈਨੂੰ ਲੱਗਦਾ ਸਮਝੌਤਾ ਕਰਾਉਣ ਆਏ।
ਓ ਤੂੰ ਫਿੱਟੇ ਮੂੰਹ ਤੇਰੇ, ਓ ਰਹਿਣ ਦਿਆ ਕਰ।
ਓ ਬਸ ਭੰਡਾ।
ਆਹੋ। ਟਾਂਗਾਂ ਪਾਰ ਟਾਂਗਾਂ ਵਿੱਚੇ ਟੱਲਮ ਟੱਲੀਆਂ।
ਹੁਣੇ ਨਹਾ ਕੇ ਆਈ ਆਂ ਮੈਂ, ਫੇਰ ਨਹਾਉਣ ਚੱਲੀ ਆਂ।
ਫਿੱਟੇ ਮੂੰਹ ਤੇਰੇ, ਓ ਤੂੰ ਰਹਿਣ ਦਿਆ ਕਰ।
ਲੈ ਭੰਡਾ, ਇੱਕ ਹੋਰ ਸੁਣ ਫਿਰ।
ਆਹੋ।
ਓ ਚਾਂਦ ਨਹਾਤੇ ਸਿਤਾਰੇ ਨਹਾਤੇ।
ਓ ਚਾਂਦ ਨਾ ਹੋਤੇ ਸਿਤਾਰੇ ਨਾ ਹੋਤੇ।
ਭੰਡਾ, ਚਾਂਦ ਨਹਾਤੇ ਸਿਤਾਰੇ ਨਹਾਤੇ।
ਓ ਚਾਂਦ ਨਾ ਹੋਤੇ ਸਿਤਾਰੇ ਨਾ ਹੋਤੇ।
ਓਏ ਤੁਹਾਡਾ ਬੁੜ੍ਹਾ ਨਹਾਂਦਾ, ਤੁਸੀਂ ਸਾਰੇ ਵੀ ਨਹਾਤੇ।
ਫਿੱਟੇ ਮੂੰਹ ਤੇਰੇ, ਤੂੰ ਰਹਿਣ ਦਿਆ ਕਰ। ਆਹੋ।
ਆ ਭੰਡਾ।
ਓ ਯਾਰ, ਮੁੰਡੇ ਬੜੇ ਬੈਠੇ, ਕੋਈ ਆਸ਼ਕਾਂ ਵਾਲਾ ਹੀ ਸੁਣਾ ਦੇ।
ਓ ਹੋ ਹੋ ਹੋ, ਆਸ਼ਕਾਂ ਵਾਲਾ ਸੁਣ।
ਆਹੋ, ਆਹੋ।
ਲੈ ਭੰਡਾ, ਆਸ਼ਕਾਂ ਵਾਲਾ ਸੁਣ।
ਆਹੋ।
ਓ ਭੰਡਾ, ਆਸ਼ਕਾ ਆਸ਼ਕੀ ਬੜੀ ਦੂਰ ਐ।
ਓ ਆਸ਼ਕਾ ਆਸ਼ਕੀ ਬੜੀ ਦੂਰ ਐ।
ਓਏ ਆਸ਼ਕਾ ਆਸ਼ਕੀ ਬੜੀ ਦੂਰ ਐ।
ਓ ਆਸ਼ਕਾ ਆਸ਼ਕੀ ਬੜੀ ਦੂਰ ਐ।
ਓ ਜਿਵੇਂ ਉੱਚੀ ਜਿਹੀ ਖਜੂਰ ਐ।
ਓ ਜਿਵੇਂ ਉੱਚੀ ਜਿਹੀ ਖਜੂਰ ਐ।
ਓ ਜਿਹੜਾ ਚੜ੍ਹ ਗਿਆ ਲਏਗਾ ਨਜ਼ਾਰੇ।
ਓ ਜਿਹੜਾ ਚੜ੍ਹ ਗਿਆ ਲਏਗਾ ਨਜ਼ਾਰੇ।
ਬਾਕੀ ਸਾਰੇ ਚਕਨਾ ਚੂਰ ਐ।
ਫਿੱਟੇ ਮੂੰਹ ਤੇਰੇ।
ਓ ਬਸ ਰਹਿਣ ਦਿਆ ਕਰ। ਓ ਨਾ ਹੀ ਮਾਰਿਆ ਕਰ ਭੰਡਾ। ਲੈ ਫਿਰ ਆਸ਼ਕਾਂ ਵਾਲਾ ਇੱਕ ਹੋਰ ਸੁਣ।
ਓ ਸੁਣਾ, ਸੁਣਾ।
ਓਏ ਭੰਡਾ, ਆਸ਼ਕਾ ਆਸ਼ਕੀ ਬੜੀ ਦੂਰ ਐ।
ਓ ਆਸ਼ਕਾ ਆਸ਼ਕੀ ਬੜੀ ਦੂਰ ਐ।
ਓਏ ਆਸ਼ਕਾ ਆਸ਼ਕੀ ਬੜੀ ਦੂਰ ਐ।
ਓ ਆਸ਼ਕਾ ਆਸ਼ਕੀ ਬੜੀ ਦੂਰ ਐ।
ਜਿਹੜਾ ਚੜ੍ਹ ਗਿਆ ਲਏਗਾ ਨਜ਼ਾਰੇ।
ਓ ਜਿਹੜਾ ਚੜ੍ਹ ਗਿਆ ਲਏਗਾ ਨਜ਼ਾਰੇ।
ਜਿਹੜਾ ਚੜ੍ਹ ਗਿਆ ਲਏਗਾ ਨਜ਼ਾਰੇ।
ਫੇਰ ਓਏ?
ਫੇਰ ਭੰਡਾ ਉੱਤੇ ਹੀ ਬੈਠਾ ਰਹਿੰਦਾ, ਥੱਲੇ ਆਉਣ ਦੀ ਲੋੜ ਹੀ ਨਹੀਂ। ਓ ਬਸ ਭੰਡਾ, ਓ ਰਹਿਣ ਦਿਆ ਕਰ। ਲੈ ਭੰਡਾ।
ਅੱਛਾ, ਓ ਭੰਡਾ ਯਾਰ, ਤੂੰ ਕੋਈ ਕਾਲਜ ਵਾਲੀ ਗੱਲ ਸੁਣਾ ਯਾਰ।
ਕਾਲਜ ਵਾਲੀ ਭੰਡਾ?
ਆਹੋ।
ਓ ਹੋ ਹੋ, ਲੈ ਕਾਲਜ ਵਾਲੀ ਸੁਣ ਫਿਰ।
ਆਹੋ।
ਭੰਡਾ, ਮੈਂ ਗਿਆ ਇੱਕ ਦਿਨ ਕਾਲਜ।
ਓ ਕਾਲਜ।
ਆਹੋ ਭੰਡਾ, ਉੱਥੇ ਟੱਕਰੀ ਮੈਨੂੰ ਬੇਬੇ।
ਓ ਬੇਬੇ।
ਆਹੋ ਭੰਡਾ, ਬੇਬੇ ਤੁਰੀ ਆਵੇ।
ਅੱਛਾ।
ਬੇਬੇ ਨਾਲ ਕਰਤਾ ਕਿਸੇ ਨੇ ਮਖੌਲ।
ਮਖੌਲ।
ਆਹੋ ਭੰਡਾ, ਬੇਬੇ ਦੀ ਝੋਲੀ ਸਿੱਟਤਾ ਕਿਸੇ ਨੇ ਬੰਬ।
ਓ ਬੰਬ।
ਆਹੋ ਭੰਡਾ, ਮੈਂ ਬੜਾ ਹੀ ਰੌਲਾ ਪਾਇਆ।
ਓ ਰੌਲਾ ਪਾਇਆ।
ਬਹੁਤ ਹੀ ਰੌਲਾ ਪਾਇਆ।
ਓ ਕਿਵੇਂ?
ਮੈਂ ਕਿਹਾ, "ਬੇਬੇ ਬੰਬ, ਬੇਬੇ ਬੰਬ, ਬੇਬੇ ਬੰਬ।"
ਓ ਬੇਬੇ ਬੰਬ, ਬੇਬੇ ਬੰਬ।
ਫੇਰ ਭੰਡਾ, ਪਤਾ ਬੇਬੇ ਕੀ ਆਂਹਦੀ?
ਕੀ ਕਹਿੰਦੀ?
ਬੇਬੇ ਆਂਹਦੀ, "ਪੁੱਤ, ਬੰਬ ਤਾਂ ਮੈਂ ਜਵਾਨੀ ਵੇਲੇ ਸੀ, ਹੁਣ ਤਾਂ ਮੇਰੇ ਧੌਲੇ ਆ ਗਏ।" ਬਸ ਭੰਡਾ, ਓ ਨਾ ਮਾਰਿਆ ਕਰ। ਓ ਬਸ ਓਏ।
ਵੱਡਾ ਸ਼ਾਇਰ।
ਆਹਾ।
ਅੱਛਾ।
ਆਹੋ।
ਹੋਰ ਸੁਣਾ ਖਾਂ।
ਲੈ ਭੰਡਾ, ਫਿਰ ਤੂੰ ਜਹਾਜ਼ਾਂ ਵਾਲੀ ਸੁਣ।
ਓ ਜਹਾਜ਼ਾਂ ਵਾਲੀ ਸੁਣਾ।
ਆਹੋ ਭੰਡਾ। ਅੱਛਾ। ਲੈ, ਮੈਂ ਇੱਕ ਦਿਨ ਬੈਠਾ ਜਹਾਜ਼ 'ਚ।
ਓ ਜਹਾਜ਼ 'ਚ ਬੈਠਾ।
ਆਹੋ ਭੰਡਾ। ਅੱਛਾ। ਲੈ ਜਹਾਜ਼ 'ਚ ਬੈਠਾ ਮੈਂ ਸੋਚੀ ਜਾਵਾਂ।
ਅੱਛਾ।
ਮੈਂ ਕਿਹਾ ਭੰਡਾ, ਐਡਾ ਵੱਡਾ ਜਹਾਜ਼।
ਓ ਐਡਾ ਵੱਡਾ ਜਹਾਜ਼।
ਓ ਐਡਾ ਵੱਡਾ ਜਹਾਜ਼।
ਐਡਾ ਵੱਡਾ ਜਹਾਜ਼।
ਭੰਡਾ, ਰੰਗ ਕਿਵੇਂ ਕਰਦੇ ਹੋਣੇ?
ਓ ਰੰਗ ਕਿਵੇਂ ਕਰਦੇ ਉਹ ਤੂੰ ਦੱਸ ਕਰ।
ਤੂੰ ਦੱਸ ਭੰਡਾ। ਲੈ ਭੰਡਾ, ਜਦੋਂ ਉੱਡ ਕੇ ਟਾਕ ਹੋ ਜਾਂਦਾ, ਉਹਨੂੰ ਰੰਗ ਮਾਰ ਦਿੰਦੇ। ਬਸ ਭੰਡਾ।
ਓਏ ਦਿਆ ਕਰ। ਅੱਛਾ।
ਕਰ ਭੰਡਾ। ਲੈ ਭੰਡਾ, ਫਿਰ ਤੂੰ, ਮੈਂ ਸੁਣਿਆ ਪਿੱਛੇ ਜਿਹੇ ਤੂੰ ਬਿਮਾਰ ਹੋ ਗਿਆ।
ਆਹੋ, ਬਿਮਾਰ।
ਭੰਡਾ, ਮੈਂ ਵੀ ਬਿਮਾਰ ਹੋ ਗਿਆ।
ਅੱਛਾ, ਤੂੰ ਬਿਮਾਰ ਹੋ?
ਆਹੋ ਭੰਡਾ, ਮੈਂ ਹੋ ਗਿਆ ਬਿਮਾਰ ਤੇ ਬਿਮਾਰ ਭੰਡਾ, ਮੈਂ ਕਿਹਾ ਘਰਦਿਆਂ ਨੇ ਬੜਾ ਹੀ ਸਾਥ ਦਿੱਤਾ ਮੇਰਾ।
ਉਹ ਬੜਾ ਸਾਥ ਦਿੱਤਾ।
ਬੜਾ ਸਾਥ ਦਿੱਤਾ।
ਉਹ ਕਿਵੇਂ?
ਭੰਡਾ, ਮੈਂ ਕਿਹਾ ਮੈਂ ਬਿਮਾਰ, ਘਰਦਿਆਂ ਨੇ ਚੱਕੀ ਮੰਜੀ ਲੈ ਗਏ ਪਟਿਆਲੇ।
ਉਹ ਚੱਕੀ ਮੰਜੀ ਲੈ ਗਏ।
ਉਹ ਚੱਕੀ ਮੰਜੀ ਲੈ ਗਏ ਲੁਧਿਆਣੇ।
ਉਹ ਚੱਕੀ ਮੰਜੀ ਲੈ ਗਏ ਲੁਧਿਆਣੇ।
ਉਹ ਚੱਕੀ ਮੰਜੀ ਲੈ ਗਏ ਅੰਮ੍ਰਿਤਸਰ।
ਉਹ ਚੱਕੀ ਮੰਜੀ ਲੈ ਗਏ ਅੰਮ੍ਰਿਤਸਰ।
ਆਹੋ ਭੰਡਾ।
ਉਹ ਫਿਰ ਤੂੰ ਠੀਕ ਹੋਇਆ ਕਿ ਨਹੀਂ ਹੋਇਆ?
ਨਾ ਭੰਡਾ, ਠੀਕ ਸੁਆਹ ਹੋਣਾ ਸੀ, ਘਰ ਦੇ ਕੱਲੀ ਮੰਜੀ ਮੰਜੀ ਚੱਕੀ ਫਿਰੇ।
ਉਹ
ਬਸ ਭੰਡਾ। ਓਏ ਹੋਏ ਹੋਏ, ਉਹ ਨਾ ਭੰਡਾ।
ਅੱਛਾ।
ਲੈ ਭੰਡਾ, ਫਿਰ ਤੂੰ ਅਗਲੀ ਸੁਣ।
ਅੱਛਾ।
ਤੂੰ ਸੁਣਾ ਭੰਡਾ ਕੋਈ।
ਓ ਯਾਰ, ਮੈਂ ਸੁਣਿਆ ਤੂੰ ਦਾਰੂ ਛੱਡ ਤੀ।
ਦਾਰੂ ਭੰਡਾ?
ਅੱਛਾ।
ਆਹੋ ਭੰਡਾ, ਮੈਂ ਦਾਰੂ ਛੱਡਤੀ।
ਤੂੰ ਦਾਰੂ ਛੱਡ।
ਆਹੋ ਭੰਡਾ।
ਅੱਛਾ।
ਮੈਂ ਕਿਹਾ ਭੰਡਾ, ਦਾਰੂ ਐਡੀ ਵੱਡੀ ਬੋਤਲ।
ਅੱਛਾ।
ਓਏ ਐਡੀ ਵੱਡੀ ਬੋਤਲ।
ਅੱਛਾ।
ਮੈਂ ਕਿਹਾ ਐਡੀ ਵੱਡੀ ਬੋਤਲ।
ਐਡੀ ਵੱਡੀ ਬੋਤਲ।
ਨੱਕੋ ਨੱਕ ਭਰੀ।
ਨੱਕੋ ਨੱਕ ਭਰੀ।
ਐਨੀ ਕੁ ਛੱਡਤੀ।
ਐਨੀ ਕੁ।
ਬਸ ਭੰਡਾ, ਉਹ ਦਾਰੂ ਵਾਲੀ ਇੱਕ ਹੋਰ ਸੁਣ ਲਿਆ ਕਰ।
ਅੱਛਾ।
ਭੰਡਾ, ਐਡੀ ਵੱਡੀ ਬੋਤਲ।
ਅੱਛਾ।
ਭੰਡਾ, ਮੈਂ ਕਿਹਾ ਚੜ੍ਹ ਗਿਆ ਕੋਠੇ।
ਤੂੰ ਚੜ੍ਹ ਗਿਆ ਕੋਠੇ।
ਉੱਤੇ ਚੜ੍ਹ ਗਿਆ।
ਤੂੰ ਉੱਤੇ ਚੜ੍ਹ।
ਸਾਰਾ ਪਿੰਡ ਵੇਖੇ।
ਸਾਰਾ ਪਿੰਡ।
ਭੰਡਾ, ਨੱਕੋ ਨੱਕ ਭਰੀ।
ਉਹ ਨੱਕੋ ਨੱਕ ਭਰੀ।
ਮੈਂ ਕਿਹਾ ਤਾਂਹ ਨੂੰ ਚੱਕ ਲਈ।
ਤਾਂਹ ਨੂੰ ਚੱਕ ਲਈ।
ਅੰਦਰ ਹੀ ਛੱਡ। ਬਸ ਭੰਡਾ। ਓਏ ਹੋਏ, ਉਹ ਸਾਰੀਆਂ ਹੀ ਪੀ ਗਿਆ।
ਓ ਯਾਰ ਕੀ। ਆਹੋ। ਭੰਡਾ, ਤੂੰ ਚੱਲ ਅੱਜ ਤੇਰੀ GK check ਕਰਦੇ।
GK ਭੰਡਾ?
ਆਹੋ।
ਲੈ ਭੰਡਾ, ਚੈੱਕ ਕਰ ਫਿਰ।
ਅੱਛਾ, ਤੂੰ ਦੱਸ, ਜਿਹਨੂੰ ਸੁਣਦਾ ਨਹੀਂ, ਉਹਨੂੰ ਅੰਗਰੇਜ਼ੀ 'ਚ ਕੀ ਕਹਿੰਦੇ?
ਜਿਹਨੂੰ ਸੁਣਦਾ ਨਹੀਂ, ਉਹਨੂੰ ਅੰਗਰੇਜ਼ੀ 'ਚ ਭੰਡਾ ਕੀ ਕਹਿੰਦੇ ਆ?
ਦੱਸ। ਤੂੰ ਦੱਸ ਖਾਂ।
ਮੈਂ ਭੰਡਾ, ਜਿਹਨੂੰ ਸੁਣਦਾ ਹੀ ਨਹੀਂ, ਉਹਨੂੰ ਜੋ ਮਰਜ਼ੀ ਆਖੀ ਚਲੋ। ਓਹੋ, ਉਹ ਬਸ ਭੰਡਾ, ਉਹ ਬਸ ਕਰਿਆ ਕਰ ਓਏ।
ਉਹ ਭੰਡਾ।
ਹਾਂ ਭੰਡਾ।
ਉਹ ਕੈਮਰੇ ਵਾਲਾ ਮੈਨੂੰ ਪੁੱਛੀ ਜਾਂਦਾ।
ਕੈਮਰੇ ਵਾਲਾ ਭੰਡਾ?
ਉਹ ਬਾਰ-ਬਾਰ ਪੁੱਛੀ ਜਾਂਦਾ।
ਆਹਾ ਭੰਡਾ।
ਉਹ ਮੈਨੂੰ ਪੁੱਛ ਪੁੱਛ ਕੇ ਜਲੀਲ ਕਰੀ ਜਾਂਦਾ।
ਕੀ ਕਰਦਾ ਤੂੰ ਓਏ?
ਕਹਿੰਦਾ, ਤੇਰੇ ਨਾਲ ਖੜ੍ਹਿਆ ਬਾਂਦਰ ਜਿਹਾ ਕੌਣ ਹੈ?
ਦੁਰ ਫਿੱਟੇ ਮੂੰਹ।
ਉਹ ਰਹਿਣ।
ਸਾਰੇ ਹੀ ਮਾਰੀ। ਬਸ ਕਰਿਆ ਕਰ।
ਓ ਯਾਰ।
ਲੈ ਭੰਡਾ। ਓ ਸੋਟੀ ਸੁੱਟੀ ਬਿਨਾ ਤੁਰੀਏ ਨਾ ਰਾਤ ਨੂੰ।
ਓ ਸੋਟੀ ਸੁੱਟੀ ਬਿਨਾ ਤੁਰੀਏ ਨਾ ਰਾਤ ਨੂੰ।
ਓ ਟਿੱਚਰ ਨਾ ਕਰੀਏ ਮਰਾਸੀ ਜਾਤ ਨੂੰ।
ਟਿੱਚਰ ਨਾ ਕਰੀਏ ਮਰਾਸੀ ਜਾਤ ਨੂੰ।
ਚੰਗਾ ਜੀ, ਅਗਲੇ।
ਅਗਲੇ।
ਬਹੁਤ ਖੂਬ, ਬਹੁਤ ਖੂਬ।
ਤੁਹਾਡਾ ਇੱਥੇ ਪਹੁੰਚਣ ਤੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਔਰ ਤੁਹਾਨੂੰ ਜੀ ਆਇਆਂ ਨੂੰ ਕਹਿਣਾ। ਮੈਂ ਸਮਝਦਾ ਕਿ ਸਾਡੇ ਲਈ ਤੁਹਾਡਾ ਇੱਥੇ ਆਉਣਾ ਔਰ ਸਾਨੂੰ ਅਸ਼ੀਰਵਾਦ ਦੇਣਾ ਸਾਡੇ ਲਈ ਬਹੁਤ ਸੁਭਾਗਾ ਹੈ ਔਰ ਸਾਨੂੰ ਹੋਰ ਵੀ ਹੌਸਲਾ ਦਿੰਦਾ ਹੈ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਬਿਹਤਰ ਆਪਣੇ ਨੌਜਵਾਨਾਂ ਦੇ ਵਾਸਤੇ। ਤੁਹਾਨੂੰ ਸਾਰਿਆਂ ਨੂੰ ਵਿਸ਼ਵਾਸ ਵੀ ਦਿਵਾਉਣਾ ਕਿ ਵਿਜ਼ਡਮ ਕਾਨਵੈਂਟ ਸਕੂਲ ਜਿਸ ਮਕਸਦ ਨਾਲ ਬਣਾਇਆ ਗਿਆ, ਜੋ ਜੋ ਫਾਜ਼ਿਲਕਾ ਦੀ ਜਨਤਾ ਦੇ ਨਾਲ ਵਾਅਦੇ ਕੀਤੇ ਗਏ, ਉਹਨਾਂ ਤੇ ਇਨ ਬਿਨ ਖਰਾ ਉਤਰ ਰਿਹਾ ਹੈ ਔਰ ਅੱਗੇ ਵੀ ਖਰਾ ਉਤਰੇਗਾ।
ਮੈਂ ਤੁਹਾਨੂੰ ਥੋੜ੍ਹਾ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਬਰੀਫ ਦੇ ਵਿੱਚ ਦੱਸਣਾ ਚਾਹਵਾਂਗਾ ਕਿ ਫਾਜ਼ਿਲਕਾ ਸ਼ਹਿਰ ਦਾ ਵਿਜ਼ਡਮ ਕਾਨਵੈਂਟ ਸਕੂਲ ਇਹ ਪਹਿਲਾ ਸਕੂਲ ਬਣ ਗਿਆ ਹੈ ਜਿੱਥੇ ਐਜੂਕੇਸ਼ਨ ਦੇ ਨਾਲ ਨਾਲ ਸਪੋਰਟਸ ਦਾ ਵੀ ਪੂਰਾ ਧਿਆਨ ਰੱਖਿਆ ਜਾਂਦਾ ਹੈ, ਜਿੱਥੇ ਸਾਡੇ ਸੱਭਿਆਚਾਰ ਦਾ ਵੀ ਪੂਰਾ ਧਿਆਨ ਰੱਖਿਆ ਜਾਂਦਾ ਹੈ। ਫਾਜ਼ਿਲਕਾ ਦਾ ਪਹਿਲਾ ਸਕੂਲ ਹੈ ਜਿੱਥੇ ਬਹੁਤ ਅੱਛੀ ਸ਼ੂਟਿੰਗ ਰੇਂਜ ਹੈ, ਜਿੱਥੇ ਆਰਚਰੀ ਦਾ ਬਹੁਤ ਵਧੀਆ ਬੱਚਿਆਂ ਨੂੰ ਖੇਡਣ ਵਾਸਤੇ ਇੰਤਜ਼ਾਮ ਕੀਤਾ ਗਿਆ, ਬਹੁਤ ਵਧੀਆ ਇਕਵਿਪਮੈਂਟ ਨੇ। ਸਵਿਮਿੰਗ ਦੇ ਵਾਸਤੇ ਸਪਲੈਸ਼ ਪੂਲ ਹੈ, ਸਕੇਟਿੰਗ ਦੇ ਵਾਸਤੇ ਬਹੁਤ ਵਧੀਆ ਰਿੰਗ ਹੈ ਔਰ ਬਹੁਤ ਹੀ ਕੁਝ ਇਸ ਤਰ੍ਹਾਂ ਦਾ ਹੈ ਜਿਹੜਾ ਕਿ ਫਾਜ਼ਿਲਕਾ ਦੇ ਵਿੱਚ ਸ਼ਾਇਦ ਹੋਰ ਕਿਤੇ ਨਹੀਂ ਹੈ। ਔਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਫਾਜ਼ਿਲਕਾ ਦੇ ਨੌਜਵਾਨਾਂ ਵਾਸਤੇ ਉਹਨਾਂ ਨੂੰ ਅੱਛੀ ਐਜੂਕੇਸ਼ਨ, ਅੱਛੀ ਸਿਹਤ ਅਤੇ ਅੱਛਾ ਵਿਵਹਾਰ ਸਮਾਜ ਦੇ ਪ੍ਰਤੀ ਵਿਚਰਨ ਦੇ ਵਿੱਚ ਦੇਣ ਵਾਸਤੇ ਅਸੀਂ ਕੋਈ ਕਸਰ ਬਾਕੀ ਨਹੀਂ ਛੱਡਾਂਗੇ। ਔਰ ਫਿਰ ਅਖੀਰ ਦੇ ਵਿੱਚ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਜੀ ਆਇਆਂ ਨੂੰ ਕਹਿਣਾ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।